ਲੇਕਿਨ ਜਿਹੜੀ ਪਰੇਸ਼ਾਨੀ ਸਾਨੂੰ ਆ ਰਹੀ ਹੈ ਵੀ ਸਾਡੀ ਰੋਜ਼ੀ ਰੋਟੀ ਨਹੀਂ ਪੂਰੀ ਹੋ ਰਹੀ ਆਪਣੇ ਬੱਚੇ ਨਹੀਂ ਪੜਾ ਰਹੇ ਅਸੀਂ ਜੇ ਸਹੀ ਤਰੀਕੇ ਨਾਲ ਆਪਣਾ ਪਰਿਵਾਰ ਦਾ ਲਾਜ ਨਹੀਂ ਕਰਵਾ ਰਹੇ ਸਾਡੇ ਕੋਲ ਪੈਸਿਆਂ ਦੀ ਕਮੀ ਹੋਣ ਕਰਕੇ ਸਰਕਾਰ ਪਹਿਲੋਂ ਉਸ ਚੀਜ਼ ਦੀ ਸੋਚੇ ਫਿਰ ਜਿਹੜੀ ਪਰੇਸ਼ਾਨੀਆਂ ਹੋਵੇ ਸਰਕਾਰ ਜਾਂ ਨੇ ਸਰਕਾਰ ਦਾ ਕੰਮ ਜਾਂਦਾ ਅਸੀਂ ਕਿਸਾਨਾਂ ਨੂੰ ਪਰੇਸ਼ਾਨੀ ਜਰੂਰ ਆ ਰਹੀ ਹੈ ਠੀਕ ਹੈ ਕਿਸਾਨ ਆਂਦਾ ਤਾਂ ਪਰਹੀ ਕਿਸਾਨਾਂ ਅਗੇ ਵੀ ਬੇਨਤੀ ਕਰਦੇ ਕਿਉਂਕਿ ਪਿਛਲੇ ਵੀ ਸਾਲਾਂ ਦੇ ਵਿੱਚ ਜਿਹੜੇ ਦਿੱਲੀ ਤੱਕ ਕਿਸਾਨਾਂ ਨੇ ਸੰਘਰਸ਼ ਲੜੇ ਉਹਦੇ ਚ ਵੀ ਮਜ਼ਦੂਰ ਕਿਸਾਨ ਅਸੀਂ ਇਕੱਠੇ ਉਹਨਾਂ ਦੇ ਨਾਲ ਗਏ ਉਹਨਾਂ ਸਟੇਜਾਂ ਤੇ ਗਏ ਉਹਨਾਂ ਨਾਲ ਅਸੀਂ ਉਹ ਧਰਨਿਆ ਅੱਜ ਅਸੀਂ ਉਹਨਾਂ ਤੋਂ ਮੰਗ ਕਰਦੇ ਆਂ ਕਿ ਅੱਜ ਸਾਨੂੰ ਲੋੜ ਆ ਅੱਜ ਸਾਡੀ ਰੋਜੀ ਰੋਟੀ ਪੂਰੀ ਨਹੀਂ ਹੋ ਰਹੀ ਅਸੀਂ ਉਹਨਾਂ ਨੂੰ ਬੇਇੱਜ਼ਤੀ ਕਰਦੇ ਕੋ ਸਾਡੇ ਨਾਲ ਖੜੋਣ ਤੇ ਇੱਕ ਦਸ ਤੋਂ ਸਾਡੇ ਨਾਲ ਇਸ ਸੰਘਰਸ਼ ਦੇ ਵਿੱਚ ਸਾਡੇ ਨਾਲ ਸਾਥ ਦੇ ਗੱਲ ਇਹ ਕਿ ਮੈਂ ਵਿਜੀ ਕਾਲਾ ਦਾ ਪ੍ਰੈਜ਼ੀਡੈਂਟ ਫੈਡਰੇਸ਼ਨ ਆਫ ਆਰਟੀਕੂਏਸ਼ਨ ਪੰਜਾਬ ਪਿਛਲੇ ਦਿਨੀ ਅਸੀਂ 28 ਅਗਸਤ ਨੂੰ ਇੱਕ ਬੜਾ ਵਿਸ਼ਾਲ ਇਕੱਠ ਕੀਤਾ ਸੀ ਜਿੱਤੇ ਅਸੀਂ ਪੰਜਾਬ ਦੀਆਂ ਮੰਡੀਆਂ 1 ਅਕਤੂਬਰ ਤੋਂ ਬੰਦ ਕਰਨ ਦਾ ਸੱਦਾ ਦਿੱਤਾ ਸੀ ਹੁਣ ਕੱਲ ਰਕੇਸ਼ ਤੁਲੀ ਜੀ ਪ੍ਰਧਾਨ ਜਿਹੜੇ ਮਜ਼ਦੂਰੀਓ ਨੇ ਪੰਜਾਬ ਚ ਮੰਡੀਆਂ ਕੰਮ ਕਰਦੇ ਤੇ ਉਹਨਾਂ ਦੇ ਕਾਫੀ ਪੰਜਾਬ ਦੇ ਜ਼ਿਲ੍ਹਿਆਂ ਚੋਂ ਸਾਥੀ ਆਏ ਨੇ ਇਹਨਾਂ ਦੀ ਵੀ ਬਹੁਤ ਵੱਡੀ ਪਰੇਸ਼ਾਨੀ ਹੈ ਕਿ ਇਹਨਾਂ ਦੀ ਮਜ਼ਦੂਰੀ ਨਾ ਮਾਤਰ 5 6 ਪੈਸੇ 7 ਪੈਸੇ ਨਾਗਮਗਰ ਹਰ ਸਾਲ ਵਧਾਇਆ ਜਾਂਦੇ ਜਿਹੜਾ ਕਿ ਇਹਨਾਂ ਨਾਲ ਕੋਝਾ ਮਜ਼ਾਕ ਕੀਤਾ ਜਾਂਦਾ ਤਾਂ ਅਸੀਂ ਇਕੱਠਿਆਂ ਨੇ ਰਲ ਕੇ ਫੈਸਲਾ ਕੀਤਾ ਵੀ 1 ਅਕਤੂਬਰ ਤੋਂ ਪੰਜਾਬ ਦੀਆਂ ਮੰਡੀਆਂ ਬੰਦ ਕਰਾਂਗੇ ਜਦ ਤੱਕ ਸਾਡੀ ਸਰਕਾਰ ਸਾਡੀਆਂ ਅਤੇ ਮਜ਼ਦੂਰਾਂ ਦੀਆਂ ਜਿਹੜੀਆਂ ਸੰਸਿਆਵਾਂ ਨੇ ਉਹਦਾ ਹੱਲ ਨਹੀਂ ਕਰਦੀ ਅਸੀਂ 28 ਤਰੀਕ ਤੋਂ ਜਿਹੜਾ ਐਲਾਨ ਕੀਤਾ ਸੀ ਉਹ 32 ਦਿਨ ਦਾ ਸਮਾਂ ਦਿੱਤਾ ਸੀ ਪੰਜਾਬ ਸਰਕਾਰ ਨੂੰ ਅੱਜ 17 ਤਰੀਕ ਹੋ ਗਈ ਹੈ ਤੇ ਫਿਰ ਮੇ 20 ਦਿਨ ਬੀਤ ਗਏ ਪੰਜਾਬ ਦੇ ਕਿਸੇ ਪੋਲੀਟੀਕਲੀ ਮੰਤਰੀ ਜਾਂ ਕਿਸੇ ਐਮਐਲਏ ਨੇ ਜਾਂ ਬਿਊਰੋਕ੍ਰੇਸੀ ਦੇ ਕਿਸੇ ਨੇ ਵੀ ਸਾਡੇ ਨਾਲ ਅਜੇ ਤੱਕ ਤਾਲ ਮੇਲ ਨਹੀਂ ਕੀਤਾ ਕੁੰਭ ਗੰਦੀ ਦੀ ਸੁੱਤੀ ਵੀ ਇਹ ਸਰਕਾਰ ਚੋਣਾ ਸਿਰ ਤੇ ਆ ਗਿਆ ਹੈ ਰਾਈਸ ਮਿਲਰਾਂ ਨੇ ਪੰਜਾਬ ਦੇ ਵਿੱਚ ਚੋਣਾ ਨਾ ਲਾਉਂਦਾ ਵਿਗਲ ਬਜਾਇਆ ਹੋਇਆ ਕਿਉਂਕਿ ਉਹਨਾਂ ਦੇ ਬਹੁਤ ਸਾਰੀਆਂ ਇਹ ਤਕਰੀਫਾਂ ਨੇ ਮਿਹਨਤ ਦਾ ਤਕਰੀਬ ਹੈ ਕਿ ਚੌਲ ਬਣਨ ਤੋਂ ਬਾਅਦ ਕਿੱਥੇ ਸਟੋਰ ਕਰਾਂਗੇ ਇਸ ਕਰਕੇ ਜੇ ਉਹ ਚੌਲ ਮੰਡੀਆਂ ਦੇ ਵਿੱਚੋਂ ਠੋਨਾ ਖਰੀਦ ਕੇ ਸ਼ਹਿਰਾਂ ਤੇ ਨਹੀਂ ਜਾਂਦਾ ਤਾਂ ਅਸੀਂ ਲੋਕ ਫਸ ਜਾਵਾਂਗੇ ਅੱਗੇ ਪਿਛਲੇ ਸੀਜ਼ਨ 'ਚ ਪਹਿਲੀ ਵਾਰੀ ਮੇਰੇ 50 ਸਾਲ ਦੇ ਆਰਤੀਏ ਜੀਵਨ ਦੇ ਵਿੱਚ ਹੋਇਆ ਕਿ ਪੰਜਾਬ ਸਰਕਾਰ ਨੇ ਆਰਤੀਆਂ ਤੋਂ ਕਣਕ ਦੀ ਨਜਾਇਜ਼ ਸ਼ੋਰਟਿੰਗ ਕੱਟੀ ਹੈ ਲੱਖਾਂ ਰੁਪਏ ਜਿਹਦੇ ਸਬੰਧ ਵਿੱਚ ਅਸੀਂ ਮਾਨਯੋਗ ਸੈਕਟਰੀ ਸਾਹਿਬ ਤੇ ਮਾਨਯੋਗ ਡਾਇਰੈਕਟਰ ਸਾਹਿਬ ਨੂੰ ਮਿਲ ਚੁੱਕੇ ਹਾਂ ਪਰ ਕੋਈ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਉਹ ਇਹ ਸਮਝਦੇ ਆ ਕਿ ਕੋਈ ਗੱਲ ਨਹੀਂ ਇਹਨਾਂ ਨੂੰ ਕੀ ਫਰਕ ਪੈਣਾ ਜਦ ਕਿ ਅੱਜ ਆੜਤੀਆ ਬਰਬਾਦੀ ਦੇ ਕੰਡੇ ਤੇ ਆ ਸਾਡਾ ਢਾਈ ਰੁਪਏ ਕਮਿਸ਼ਨ ਸੀ ਜਿਹੜਾ ਅੱਜ 2 ਰੁਪਏ ਤੇ ਆ ਗਿਆ ਕੋਈ ਪੰਜਾਬ ਸਰਕਾਰ ਨੇ ਸਾਡੇ ਵਾਸਤੇ ਕੇਂਦਰ ਸਰਕਾਰ ਨੂੰ ਅਪਰੋਚ ਨਹੀਂ ਕੀਤਾ ਅਸੀਂ ਆਪਣੇ ਤੌਰ ਤੇ ਐਫਰਟਸ ਕਰ ਰਹੇ ਹਾਂ ਅੱਜ ਉਹਨੂੰ ਸਾਨੂੰ ਕੱਲ ਸੱਦਾ ਮਿਲਿਆ ਮਾਨਯੋਗ ਪ੍ਰਸ਼ੀ ਪ੍ਰਨਾਲ ਜੋਸ਼ੀ ਜੀ ਕੋਲ ਮਿਨਿਸਟਰ ਆਫ ਇੰਡੀਆ ਜੀ ਵਾਲੋ ਕਿ ਦਿੱਲੀ ਦੇ ਵੀ ਤੁਹਾਡੀ ਮੀਟਿੰਗ ਕਰਨ ਜਾ ਰਹੇ ਆ ਪਰ ਪੰਜਾਬ ਸਰਕਾਰ ਨੇ ਅਜੇ ਤੱਕ ਸਾਡੇ ਵਾਸਤੇ ਨਾ ਤਾਂ ਗਵਰਨਮੈਂਟ ਆਫ ਇੰਡੀਆ ਨੂੰ ਕੋਈ ਸਾਡੀ ਮੰਗ ਰੱਖੀ ਹੈ 2.5% ਅਰਥ ਦੀ ਗੱਲ ਹੈ ਨਜਾਇਜ਼ ਛੋਟ ਕੱਟੀ ਜਾ ਰਹੀ ਹੈ 50 ਕਰੋੜ ਰੁਪਏ ਆਈਪੀਐਫ ਐਫਸੀ ਰੋਕੀ ਖੜੀ ਹੈ ਹੋਰ ਨਿਕਾ ਸਾਡੀਆਂ ਇਹ ਤਕਰੀਫਾਂ ਨੇ ਕਾਟਨ ਕਾਰਪੋਰੇਸ਼ਨ ਆਫ ਇੰਡੀਆ ਸਾਨੂੰ ਆਰਤੀ ਨਹੀਂ ਦੇ ਰਹੀ ਸਾਰੀ ਬੈਲਟ ਜਿਹੜੀ ਕਾਟਨ ਦੀ ਹੈ ਮਾਲਵੇ ਦੀ ਉਹ ਬੇਰੁਜ਼ਗਾਰ ਹੋ ਗਈ ਆਰਤੀਆਂ ਵਰਗਾ ਲੱਖਾਂ ਰੁਪਈਆਂ ਦੀ ਕਰੋੜਾਂ ਰੁਪਈਆਂ ਦੀਆਂ ਦੁਕਾਨਾਂ ਮੰਡੀ ਬੋਰਡ ਤੋਂ ਮਾਲ ਖਰੀਦਦੀਆਂ ਲੇਕਿਨ ਆਰਤੀ ਮਿਲ ਨਹੀਂ ਸਾਰਾ ਆਰਤੀ ਧੰਦਾ ਮੰਡੀਆਂ 'ਚ ਕੰਮ ਕਰਦਾ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ 1 ਅਕਤੂਬਰ ਤੋਂ ਪੰਜਾਬ ਦੀਆਂ ਮੰਡੀਆਂ ਨੂੰ ਇਥੇ ਇਸ ਸਮੇਂ ਲਈ ਬੰਦ ਕਰਨ ਦਾ ਫੈਸਲਾ ਕੀਤਾ ਹੈ ਕਿਸਾਨ ਜਿੱਥੇ ਬੰਦੀਆਂ ਨੂੰ ਅਸੀਂ ਇਹਦੇ ਵਿੱਚ ਪ੍ਰੋਸੈਸ ਜਿਹਾ ਤੇ ਮੈਂ ਤੁਹਾਡੇ ਮਾਧਮੇਰੇ ਬੇਨਤੀ ਕਰਦਾ ਕਿ ਪਿਛਲੇ ਜਦੋਂ ਇਹ ਕਾਨੂੰਨ ਆਏ ਸੀਗੇ ਗਵਰਨਮੈਂਟ ਆਫ ਇੰਡੀਆ ਵੱਲੋਂ ਕਿਸਾਨਾਂ ਦੇ ਨਾਲ ਆਰਥੀਆ ਨੇ ਮੋਢਾ ਨਾਲ ਮੋਢਾ ਜੋੜ ਕੇ ਮਜ਼ਦੂਰ ਨੇ ਮੋਢਾ ਨਾਲ ਮੋਢਾ ਜੋੜ ਕੇ ਕਿਸਾਨ ਜਥੇ ਬੰਦਿਆਂ ਦਾ ਸਾਥ ਦਿੱਤਾ ਦਿੱਲੀ ਜਾ ਕੇ ਅਸੀਂ ਤਰਨੇ ਮਿਆਰੇ ਕਰਦੇ ਰਹੇ ਸਾਡੇ ਆਰਥੀਆ ਦੇ ਉੱਤੇ ਇਨਕਮ ਟੈਕਸ ਦੇ ਰੇਟ ਵੀ ਹੋਏ ਉਹਨਾਂ ਦਿਨਾਂ ਵਿੱਚ ਮੇਰੇ ਤੇ ਖੁਦ ਵੀ ਹੋਇਆ ਇਹ ਜਿਹੜਾ ਐਜੀਟੇਸ਼ਨ ਚੱਲ ਰਹੀ ਹੈ ਕਿਸਾਨ ਅੰਦੋਲਨ ਚੱਲਿਆ ਮੰਡੀਆਂ ਬਰਬਾਦ ਹੋਣ ਤੋਂ ਬਚਾਉਣ ਵਾਸਤੇ ਕਿਸਾਨਾਂ ਨੇ ਮਤਲਬ ਬਹੁਤ ਵੱਡੀ ਐਜੀਟੇਸ਼ਨ ਕੀਤੀ ਹੈ ਜਿੱਤ ਵੀ ਪ੍ਰਾਪਤ ਕੀਤੀ ਹੈ ਤੇ ਮੈਂ ਕਿਸਾਨ ਜਥੇ ਬੰਦਿਆਂ ਨੂੰ ਨਿਬਰਤਾ ਸਹਿਤ ਬੇਨਤੀ ਕਰਦਾ ਕਿ ਆਰਥੀਆ ਕਿਸਾਨ ਮਜ਼ਦੂ ਸਾਡਾ ਅਪੀਲ ਨੋਮਾ ਸਟਾਰਿਸਤਾ ਉਹ ਵੀ 1 ਅਕਤੂਬਰ ਨੂੰ ਸਾਡਾ 7 ਦਿਨ ਮੰਡੀਆਂ ਚ ਚੋਨਾ ਉਦੋਂ ਕਟਾਈ ਕਰਕੇ ਲਿਆਉਣ ਜਦੋਂ ਸਾਡੀਆਂ ਮੰਗਾ ਮੰਨ ਜਾਣ ਕਿਉਂਕਿ ਅਸੀਂ ਉਹਨਾਂ ਦਾ ਸਾਥ ਦਿੱਤਾ ਅਸੀਂ ਉਮੀਦ ਕਰਦੇ ਹਾਂ ਕਿਸਾਨ ਤੋਂ ਬਿਨਾ ਆਰਥੀ ਨਹੀਂ ਆਰਥੀ ਬਿਨਾ ਕਿਸਾਨ ਨਹੀਂ ਕਿਸਾਨ ਬਿਨਾ ਮਜ਼ਦੂਰ ਨਹੀਂ ਮਜ਼ਦੂਰ ਤੋਂ ਬਿਨਾ ਕਿਸਾਨ ਨਹੀਂ ਇਹ ਸਾਰੀਆਂ ਚੀਜ਼ਾਂ ਮੁਫਤਾਂ ਕਿਹਦੇ ਹੋਈ ਅਸੀਂ 1 ਅਕਤੂਬਰ ਤੋਂ ਸਾਬ ਰੇਖਾ ਜਿਹੜੀ ਤੁਸੀਂ ਅਰਦਾ ਕਰਦੇ ਹੋ ਇੱਕ ਤੋਂ ਇਹਦੇ ਬਾਰੇ ਤੁਸੀਂ ਪਹਿਲਾਂ ਗੌਰਮੈਂਟ ਨੂੰ ਇਨਟੀਮੀਟ ਦਿੱਤਾ ਹੈ ਗੌਰਮਨ ਨਾਲ ਕੋਈ ਸਮਝ ਨਹੀਂ ਹੋਈ ਤਾਂ ਤੁਹਾਨੂੰ ਮੀਡੀਆ ਕੋ ਲਾ ਕੇ ਗੱਲ ਕਰਨੀ ਪਈ ਅਸੀਂ 28 ਅਗਸਤ ਨੂੰ ਜਿਹੜੀ ਰੈਲੀ ਕੀਤੀ ਹੈ ਜੀ ਅਜੰਡਾ ਨੂੰ ਮਦਦ ਤਾਂ ਮੈਂ ਉਹਨਾਂ ਨਾਲ ਮਿਲ ਕੇ ਵੀ ਆਇਆ ਹੈ ਅਜੰਡਾ ਉਹਨਾਂ ਦੇ ਵਟਸਐਪ ਤੇ ਪਾਇਆ ਉਹਨਾਂ ਦੇ ਕੋਲੇ ਰਿਕਾਰਡ ਹੈ ਪੂਰੇ ਪੰਜਾਬ ਦੇ মিডিਆ ਨੇ ਇਸ ਗੱਲ ਨੂੰ ਹਾਈਲਾਈਟ ਕੀਤਾ ਹੈ ਕਿ 33 ਦਿਨ ਦੇ ਬਾਅਦ ਅਸੀਂ 1 ਅਕਤੂਬਰ ਨੂੰ ਜਦੋਂ ਪੰਜਾਬ ਚ ਮੰਡੀ ਆ ਦੇ ਵਿੱਚੋਂ ਨਾ ਆਏਗਾ ਅਸੀਂ ਉਹਦੀ ਖਰੀਦ-ਵੇਚ ਨਹੀਂ ਕਰਾਂਗੇ ਇਸ ਕਰਕੇ ਹੁਣ ਸਰਕਾਰ ਜਾਣੇ ਜਾਣੇ ਦੇ ਚੰਨ ਜਾਣ ਬਣ ਜਾਵੇ ਤੇ ਸਾਡੇ ਕੋਲ ਕੋਈ ਜ਼ੋਰ ਨਹੀਂ ਸਾਡੇ ਕੋਲ ਕੋਈ ਚਾਰਾ ਨਹੀਂ ਸਾਡੇ ਕੋਲ ਚੋਰਾ ਤਿਆਰ ਜਿਹੜਾ ਤੁਹਾਡੇ ਸਾਹਮਣੇ ਆ ਗਏ ਕਿਉਂਕਿ ਇੱਕ মিডিਆਈ ਹਿੰਦੁਸਤਾਨ ਦੇ ਲੋਕਤੰਤਰ ਦਾ ਚੌਥਾ ਥੰਮ ਹੈ ਜਿਹੜਾ ਸਾਨੂੰ ਬਚਾ ਸਕਦਾ ਜੁਡੀਚਰੀ ਹੈ ਤੇ ਇਸ ਕਰਕੇ ਅਸੀਂ ਤੁਹਾਡੇ ਤਾਂ ਸਾਹਮਣੇ ਆਏ ਆ ਕਿ ਪੰਜਾਬ ਦੀ ਕਿਸਾਨੀ ਨੂੰ ਪਰੇਸ਼ਾਨ ਨਹੀਂ ਤੋਂ بچਾਉਣ ਵਾਸਤੇ ਸਾਡੇ ਨਾਲ ਸਰਕਾਰ ਗੱਲ ਕਰੇ ਸਾਡੀਆਂ ਇਮੀਜੇਟ ਮੰਗਾਂ ਮੰਨੇ ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਆਪਣੇ ਬੱਚਿਆਂ ਦੀ ਰੋਟੀ ਰੋਜੀ ਦਾ ਜਿਹੜਾ ਸਰਕਾਰ ਤੋਂ ਨਹੀਂ ਮੰਗਾਂ ਮੰਗੀ ਇੱਕ ਤਰੀਕ ਤੋਂ ਬਾਅਦ ਜੇ ਕੋਈ ਗਵਰਨਮੈਂਟ ਦੇ ਨੇ ਵੱਲ ਧਿਆਨ ਨਹੀਂ ਜਾਂਦਾ ਤੇ ਕਿਤੇ ਨਾ ਕਿਤੇ ਜਿਹੜੇ ਫਸਲ ਆਣੀ ਹੈਗੇ ਉਹ ਬਰਬਾਦ ਹੋਏਗੀ ਉਹਨੂੰ ਲੈ ਕੇ ਅੱਗੋਂ ਤੁਹਾਡਾ ਕੀ ਰਹੇਗਾ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗੀ ਕਿਉਂਕਿ ਕਿਸਾਨੀ ਦੀ ਫਸਲ ਖਰੀਦਣਾ ਸਰਕਾਰ ਦਾ ਮੋਢਲਾ ਫਰਜ਼ ਹੈ ਪੰਜਾਬ ਸਰਕਾਰ ਦਾ ਤੇ ਕੇਂਦਰ ਸਰਕਾਰ ਦੇ ਵਿੱਚ ਪੂਲ ਚ ਜਾਣਾ ਹੈ ਇਹ ਪੰਜਾਬ ਸਰਕਾਰ ਜਾਣਾ ਹੈ ਕੇਂਦਰ ਸਰਕਾਰ ਜਾਣਾ ਹੈ ਅਸੀਂ ਆਪਣੀ ਰੋਟੀ ਰੋਜੀ ਨੂੰ ਆਪਣੇ ਧੰਦੇ ਨੂੰ ਬਚਾਉਣ ਵਾਸਤੇ ਇਹ ਬੜੇ ਤੇਰ ਤੇ ਸਰਕਾਰ ਦੇ ਮਗਰ ਲੱਗੇ ਆ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਲੋਕਾਂ ਦੀ ਕਮਾਈ ਦੇ ਵਿੱਚ ਹਰ ਸਾਲ ਵਾਧਾ ਹੁੰਦਾ ਹੈ ਇਹ ਕਾਰਤੀਆ ਵਰਗੇ ਜਿਹਨੂੰ 2.5% ਤੋਂ 2% ਕਰ ਦਿੱਤਾ ਕੌਮੜਾ ਪੈਂਡਿਆਂ ਦੇ ਪੰਜਾਬ ਸਰਕਾਰ ਨੇ ਹਾਦਾਂ ਨਹੀਂ ਆ ਰਹੇ ਨਹੀਂ ਮਰਿਆ 18-19 ਤੋਂ ਅੱਜ 24 ਹੋ ਗਈ ਅਸੀਂ 18-19 ਦੀ ਕਮਿਸ਼ਨ 6000 ਰੁਪਏ ਕੰਟੋ ਸੀ ਅੱਜ 24-25 ਦੇ ਵਿੱਚ ਵੀ 6000 ਰੁਪਏ ਕੰਟੋ ਹੈ ਕੋਈ ਬੰਦਾ ਹੈ ਤੁਸੀਂ ਸਾਡੇ ਜਿੰਨੇ ਬੈਠੇ ਤੁਸੀਂ ਆਪਣਾ ਕਾਰੋਬਾਰ ਵੀ ਕਰਦੇ ਹੋ ਜਿਹੜਾ ਬੰਦਾ ਪਿਛਲੇ ਸਾਲ ਦੇ ਵਿੱਚ 40 ਹਜ਼ਾਰ ਖਾ ਲੈਂਦਾ 8145 ਲੈਂਦਾ ਸਾਡਾ ਮਨੀ ਪਹਿਲਾਂ 18000 ਰੈਂਦਾ 20000 ਦਾ 20000 ਦਾ 25000 ਲੈਂਦਾ ਪਰ ਸਾਡੀ ਕੋਈ ਕਮਾਈ ਦੇ ਵਾਅਦੇ ਨਹੀਂ ਕੀਤਾ ਗਿਆ ਇਹ ਸਾਰਾ ਪੰਜਾਬ ਸਰਕਾਰ ਦੇ ਕੇਂਦਰ ਸਰਕਾਰ ਦੇ ਮੈਂ ਸਮਝ ਇਹ ਕੱਲ ਤੁਹਾਨੂੰ ਸੈਂਟਰ ਮਿਨਿਸਟਰ ਵੱਲੋਂ ਕਾਲ ਆਈ ਹੈ ਕਿ ਤੁਹਾਡਾ ਜਿਹੜਾ ਹੈ ਉਹ ਅਸੀਂ ਮਸਲਾ ਹੱਲ ਕਰਾਂਗੇ ਪਰ ਸੈਂਟਰ ਸੈਂਟਰ ਮਿਨਿਸਟਰੀ ਜਿਹੜੀ ਦਾ ਪੰਜਾਬ ਸਰਕਾਰ ਨਾਲ ਲੱਗ ਕੇ ਜਿਹੜਾ ਉਹ ਮਸਲਾ ਹੱਲ ਕਰੇਗੀ ਉਹ ਕਿਤੇ ਦਾ ਕਿਤੇ ਇਸੇ ਵਰਗ ਨੂੰ ਨੁਕਸਾਨ ਹੋ ਕੇ ਤੇ ਕਿਸੇ ਨੂੰ ਫਾਇਦਾ ਪਹੁੰਚਾਨ ਦੇ ਵਿੱਚ ਕਿਤੇ ਸੈਂਟਰ ਦੀ ਪਾਲਿਸੀ ਦਾ ਨਹੀਂ ਹੈਗੀ ਇਹਦੇ ਨਹੀਂ ਦੇਖੋ ਮੈਂ ਤਾਂ ਇਹ ਗੱਲ ਕਹੂੰਗਾ ਕੇਂਦਰ ਤੇ ਪੰਜਾਬ ਦੋਨੋਂ ਸਰਕਾਰਾਂ ਲੜੀਆਂ ਹੋਈਆਂ ਵੀ ਕਿਸੇ ਤਰੀਕੇ ਜਿਹੜੇ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ ਕਿਸਾਨਾਂ ਦੇ 700 ਕਿਸਾਨ ਸ਼ਹੀਦ ਹੋਇਆ ਉਹਦੇ ਪਾਸਤੇ ਉਹ ਸਿੱਧਾ ਕਰ ਨਹੀਂ ਸਕੇ ਕਿਸਾਨਾਂ ਨਾਲ ਮੱਥਾ ਲਾ ਨਹੀਂ ਸਕੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਰਲੀਆਂ ਵੀ ਆ ਦੋਵੇਂ ਉਹ ਪਹਿਲਾਂ ਰਾਇਸ ਇੰਡਸਟਰੀ ਖਤਮ ਕਰਨੀਆਂ ਚਾਹੁੰਦੀਆਂ ਸਪੇਸ ਦਾ ਕੋਈ ਪ੍ਰਬੰਧ ਨਹੀਂ ਇੱਕ ਬੁਰੀ ਚੌਂ ਲਾਉਣ ਵਾਸਤੇ ਪੰਜਾਬ ਸਰਕਾਰ ਦੇ ਗੁਲਾਮਾਂ ਦੇ ਵਿੱਚ ਕੋਈ ਜਗ੍ਹਾ ਨਹੀਂ ਕਮਟਾਪ ਇੰਡੀਆ ਨੂੰ ਜਿਹੜਾ ਕਿਲਰੀਪੁਰ ਚੌਲ ਜਾਣਾ E é... ਔਰ ਪੰਜਾਬ ਦੇ ਚ ਐਗਰੀਕਲਚਰ ਹੈ ਜਦੋਂ ਕਿਸਾਨ ਖਤਮ ਹੋ ਜੂਗਾ ਜਦੋਂ ਸ਼ਰਦ ਵਾਲਾ ਖਤਮ ਹੋ ਗਿਆ ਮਾਲ ਨਾ ਵਿਕੇ ਕਿਸਾਨ ਬਰਬਾਦ ਹੋ ਜੂ ਜਦੋਂ ਕਿਸਾਨ ਬਰਬਾਦ ਹੋ ਗਿਆ ਆਰਥੀ ਆਟੋਮੈਟਿਕਲੀ ਖਤਮ ਹੋ ਜੂ ਕਹੋਗੇ ਮੰਡੀਆਂ ਦੇ ਵਿੱਚ ਫਸਲ ਤਾਂ ਕਸਾਮ ਦੀ ਹੋਣੀ ਹੈ ਕਿਸੇ ਕਰਿਆਨੇ ਮਿਹਰੀ ਬੇਜ਼ੀ ਵਾਲੇ ਨੇ ਕਿਸੇ ਵਪਾਰੀ ਨੇ ਲੈ ਕੇ ਨਹੀਂ ਫਸਲ ਕਿਸਾਨ ਨੇ ਲੈਣੀ ਹੈ ਜਦੋਂ ਫਸਲ ਵਿਕੇਗੀ ਨਹੀਂ ਕਿਸਾਨਾਂ ਦੀ ਫਸਲ ਨਹੀਂ ਵਿਕੇਗੀ ਕਿਸਾਨ ਬਰਬਾਦ ਮੰਡੀਆਂ 'ਚ ਫਸਲ ਨਹੀਂ ਆਏਗੀ ਆਰਥੀ ਆ ਪਹਿਲਾਂ ਬਰਬਾਦ ਰਾਇ ਇੰਡਸਟਰੀ ਨੇ ਪਹਿਲਾਂ ਹੀ ਬਾਈਕਾਊਟ ਕੀਤਾ ਸਾਰੇ ਬਰਬਾਦ ਨਾ ਰਹੇਗਾ ਬਾਤ ਨਾ ਰਹੇਗੀ ਬਹੁਤ ਬੌਸਰੀ ਉਹ ਗੱਲ ਬਣੇਗੀ ਕੇਂਦਰ ਸਰਕਾਰ ਪੰਜਾਬ ਸਰਕਾਰ ਜੋ ਮੇਰਾ ਨਾਮ ਰਕੇਸ਼ ਤੁੱਲੀ ਹੈ ਜੀ ਮੈਂ ਅੱਜ ਪ੍ਰੈਸ ਕਾਨਫਰੰਸ ਕਰਨ ਦੀ ਇਹ ਮੈਨੂੰ ਜ਼ਰੂਰਤ ਬਣੀ ਹੈ ਕਿ ਮੰਡੀਆਂ ਚਹੀ ਜਿਹੜੇ ਕੰਮ ਕਰਨ ਵਾਲੇ ਮਜ਼ਦੂਰ ਹੈ ਇਹਨਾਂ ਨਾਲ ਪੰਜਾਬ ਸਰਕਾਰ ਵੱਲੋਂ ਸੈਂਟਰ ਸਰਕਾਰ ਵੱਲੋਂ ਬਹੁਤ ਤੱਕਾ ਕੀਤਾ ਜਾ ਰਿਹਾ ਹੈ ਮਜ਼ਦੂਰੀਆਂ ਨਈ ਬਣ ਰਹੀਆਂ ਔਰ 24 ਘੰਟੇ ਹੀ ਕੰਮ ਕਰਨ ਵਾਲੇ ਮਜ਼ਦੂਰ ਆ ਸਾਡੇ ਨਾਲ ਧੱਕਾ ਹੋ ਰਿਹਾ ਇਸ ਸਬੰਧ ਵਿੱਚ ਅੱਜ ਮਜਬੂਰ ਹੋ ਕੇ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਹੈ ਇਸ ਸਬੰਧ ਵਿੱਚ ਮੈਂ ਅੱਜ ਪ੍ਰੈਸ ਕਾਨਫਰੰਸ ਕਰ ਸਾਡੀਆਂ ਜਿਹੜੀਆਂ ਮੰਗਾਂ ਨੇ ਜੀ ਪਿਛਲੇ ਸਾਲਾਂ 'ਚ 2011 'ਚ ਸਾਡੀ 25% ਮਜ਼ਦੂਰੀ ਪੰਜਾਬ ਸਰਕਾਰ ਵੱਲੋਂ ਵਧਾਈ ਗਈ ਸੀ ਅੱਜ ਅਸੀਂ ਪੰਜਾਬ ਸਰਕਾਰ ਨੂੰ ਉਸੇ ਤਰਜ਼ ਦੇ ਕਹਿੰਦੇ ਆ ਕਿ 25% ਮਜ਼ਦੂਰੀ 2024 ਆ ਗਿਆ 13 ਸਾਲਾਂ ਬਾਅਦ ਦੁਬਾਰਾ ਤੋਂ ਵਧਾਈ ਜਾਵੇ ਔਰ ਜਿਹੜੀ ਹਰਿਆਣੇ ਵਿੱਚ ਮਜ਼ਦੂਰੀ ਹੈ ਸਾਨੂੰ ਉਹਨਾਂ ਮਜ਼ਦੂਰੀਆਂ ਦੇ ਨਾਲ ਲੈਵਲ ਤੇ ਵੀ ਲਿਆਂਦਾ ਜਾਵੇ ਤੇ ਜਿਹੜੀ ਸਾਡੀ ਲੋਡਿੰਗ ਹੈ ਉਹ ਘੱਟੋ ਘੱਟ 5 ਰੁਪਏ ਤੋਂ ਡਾ ਕਿਤੇ ਹੈ ਹਰਿਆਣੇ ਵਿੱਚ ਜਿਵੇਂ ਇੱਥੇ ਅਸੀਂ ਸਾਰੇ ਕੰਮ ਜਿਵੇਂ ਲੋਾਈ ਉਤਰਾਈ ਛੜਾਈ ਭਰਾਈ ਤਲਾਈ ਔਰ ਲਦਾਈ ਸਾਰੇ ਕੰਮ ਕਰਨ ਤੋਂ ਬਾਅਦ ਸਾਡੀ ਮਜ਼ਦੂਰੀ ਕਰੀਬ 16 ਰੁਪਏ ਕੁਝ ਪੈਸੇ ਹੈ ਲੇਕਿਨ ਹਰਿਆਣੇ ਵਿੱਚੋਂ ਮਜ਼ਦੂਰੀ 18 ਰੁਪਏ ਤੇ 75 ਪੈਸੇ ਹੈ ਤੇ ਇਸ ਕਰਕੇ ਅਸੀਂ ਇਹ ਬੇਨਤੀ ਕਰਨੇ ਆ ਕਿ ਉਹਦੇ ਬਰਾਬਰ ਵੀ ਕੀਤੀ ਜਾਵੇ ਤੇ 25% ਮਜ਼ਦੂਰੀ ਵੀ ਸਾਡੀ ਜਿਹੜੀ 2011 ਦੀ ਤਰਜ਼ ਤੇ ਵਧਾਈ ਜਾਵੇ ਸਰਕਾਰ ਕਿਹਨਾ ਉਤਾਰੀ ਮਜ਼ਦੂਰੀ ਕਿੰਨੇ ਪੈਸੇ ਪਰ ਸਰਕਾਰ ਹਰ 6 ਮਹੀਨੇ ਬਾਅਦ ਸਰਸਨੂ ਪ੍ਰਾਈਸ ਇੰਡੈਕਸ ਨਾਲ ਮਜ਼ਦੂਰੀ ਦਿੰਦੀ ਜੋ ਕਿ ਨਾ ਮਾਤਰਾ ਇਸ ਵਾਰੀ ਵੀ ਜਿਹੜਾ ਝੋਨੇ ਦਾ ਸੀਜ਼ਨ ਆਉਣ ਵਾਲਾ ਉਹਦੀ ਮੀਟਿੰਗ 11 ਤਰੀਕ ਨੂੰ ਮੰਡੀ ਬੋਰਡ ਦਫਤਰ ਹੋਈ ਹੈ ਮੈਡਮ ਨੀਲਮਾ ਜੀ ਆਈਐਸ ਸੈਕਟਰੀ ਬੋਰਡ ਦੇ ਉਹਨਾਂ ਦੀ ਹਾਜ਼ਰੀ ਚ ਉਹਦੇ ਵਿੱਚ ਸਿਰਫ 10 ਪੈਸੇ ਬੋਰੀ ਮਜ਼ਦੂਰੀ ਟੋਟਲ ਵਿੱਚ ਸਲਾਈ ਵਿੱਚ ਲੋਡਿੰਗ ਸਾਰੇ ਕੰਮ ਕਰਕੇ 10 ਪੈਸੇ ਬੋਰੀ ਪ੍ਰਤੀ ਬੋਰੀ ਮਗਰ ਵਧਾਏ ਗਏ ਜਦ ਕਿ ਮੈਂ ਕਹਿਣਾ ਚਾਹੁੰਦਾ ਕਿ ਜਿਵੇਂ ਮਸ਼ੀਨਰੀਕਲ ਜੋਗ ਚੱਲ ਰਿਹਾ ਮੰਡੀਆਂ ਦੇ ਵਿੱਚ ਕੰਬਾਈਨਾਂ ਦਾ ਮਾਲ ਆ ਰਿਹਾ ਔਰ ਕੰਬਾਈਨਾਂ ਦੇ ਕਰਕੇ ਮਾਲ ਇਕਦਮ ਇਕੱਠਾ ਆ ਜਾਂਦਾ ਜਿੱਥੇ ਅਸੀਂ ਪ੍ਰਤੀ ਨਗਦੀ ਮਜ਼ਦੂਰੀ ਲੈਂਦੇ ਹਾਂ ਜਿੱਥੇ ਅੱਗੇ 10 ਬੰਦੇ ਕੰਮ ਕਰਦੇ ਸੀ ਉਹਦੀ ਜਗ੍ਹਾ ਤੇ ਹੁਣ 15 ਤੋਂ 20 ਬੰਦੇ ਕੰਮ ਕਰਦੇ ਆ ਡਬਲ ਬੰਦੇ ਲੱਗੇ ਆ ਕਿਉਂਕਿ ਮਾਲਕ ਦਾ ਮੰਦਾ ਤੇ ਜਿਹੜੀ ਸਾਡੀ ਵੰਡਿਆ ਉਹ 10 ਦੀ ਬਜਾਏ 20 ਬੰਦਿਆਂ ਝੋਣ ਕਰਕੇ ਸਾਡੀ ਆਮਦਨ ਅੱਗੇ ਨਾਲੋਂ ਘਟ ਅਡੇ ਕੋ ਜਾ ਰਹੇ ਹੋਰੇ ਅਸੀਂ ਬਹੁਤ ਤੰਗ ਆ ਸਾਡੀ ਮਜ਼ਦੂਰੀ 25% ਘੱਟੋ ਘੱਟ ਵਧਾਈ ਜਾਵੇ ਉਹਦੇ ਨਾਲ ਸਾਡੀ ਕੁਝ ਰਾਹਤ ਜਿਹੜੀ ਸਾਨੂੰ ਮਿਲ ਸਕਦੀ ਹੈ ਇਸ ਬੰਦ ਮਤਲਬ ਜਿਹੜਾ ਅੱਗੇ ਹੁ ਕੋਈ ਚੀਜ਼ ਕਰ ਦਿੱਤਾ ਹੈਗਾ ਅਸੀਂ ਅੱਗੋਂ ਤੋਂ ਇਹ ਫੈਸਲਾ ਜੀ ਅਸੀਂ ਪਿਛਲੇ 2 ਸਾਲਾਂ ਤੋਂ ਘੱਟੋ ਘੱਟ ਸਰਕਾਰਾਂ ਦੇ ਮਗਰ ਠੱਕੇ ਖਾ ਲਿਆ ਪਹਿਲਾਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਖੇਤੀਬਾੜੀ ਮੰਤਰੀ ਫਿਰ ਸਰ ਗੁਰਮੀਤ ਸਿੰਘ ਕੁਡਿਆ ਫਿਰ ਕੋਈ ਅਫਸਰ ਨਹੀਂ ਪੰਜਾਬ ਸਰਕਾਰ ਦੇ ਕੋਈ ਸੈਕਟਿਵ ਫੂਡ ਕੋਈ ਵੀ ਨਹੀਂ ਛੱਡੇ ਜੇ ਜਿਹੜੇ ਸਾਡੇ ਫੂਡ ਮਿਨਿਸਟਰ ਨੇ ਸ਼੍ਰੀ ਕੁਟਾਰੂ ਚੱਕ ਜੀ ਉਹਨਾਂ ਨੂੰ ਵੀ ਅਸੀਂ ਮੀਟਿੰਗਾਂ ਕੀਤੀਆਂ ਲੇਕਿਨ ਕੋਈ ਸੁਣਵਾਈ ਨਹੀਂ ਅੱਜ ਥੱਕ ਹਾਰ ਕੇ ਮਜਬੂਰ ਹੋ ਕੇ ਅੱਜ ਅਸੀਂ ਤੁਹਾਡੇ ਸਾਹਮਣੇ ਰਾਈ ਇਹ ਫੈਸਲਾ ਲੈ ਰਿਆ ਵੀ ਸਾਡੇ ਨਾਲ ਪੰਜਾਬ ਦੇ ਪ੍ਰਧਾਨ ਵੀ ਇਹ ਕਾਲਾ ਜੀ ਆਰਟੀ ਐਸੋਸੀਏਸ਼ਨ ਪੰਜਾਬ ਇਹਨਾਂ ਦੀਆਂ ਆਪਣੀਆਂ ਮੰਗਾਂ ਜਿਹੜੀਆਂ ਹੈਗੀਆਂ ਇਹਦੇ ਚ ਇਹਨਾਂ ਨੇ ਇੱਕ ਦਸ ਤੋਂ ਮੰਡੀਆਂ ਬੰਦ ਕਰਨ ਦੀ ਗੱਲ ਕਹੀ ਕੀਤੀ ਹੋਈ ਅੱਗੇ ਹੀ ਫੈਸਲਾ ਲਿਆ ਅਸੀਂ ਆਪਣੇ ਵੱਲੋਂ ਅੱਜ ਸਾਰੇ ਪੰਜਾਬ ਦੇ ਮਜ਼ਦੂਰ ਸਾਥੀਆਂ ਨੇ ਇਕੱਠੀ ਮੀਟਿੰਗ ਕਰਕੇ ਕੱਲ ਮੀਟਿੰਗ ਕਰਕੇ ਸਿਪਾਸ ਕਰ ਲਿਆ ਵੀ ਅਸੀਂ ਇੱਕ ਤਰੀਕ ਤੋਂ ਸਾਂਝੇ ਤੌਰ ਤੇ ਪੰਜਾਬ ਦੀਆਂ ਮੰਡੀਆਂ 'ਚ ਕੰਮ ਨਹੀਂ ਕਰਾਂਗੇ ਚਾਹੇ ਕੋਈ ਵੀ ਹੋਵੇ ਜੇਦੋਂ ਵੀ ਪਹਿਲੀ ਤਰੀਕ ਆਏਗੀ ਸਾਰੇ ਪੰਜਾਬ ਦੇ ਮਜ਼ਦੂਰ ਸਾਥੀਆਂ ਨੂੰ ਵੀ ਬੇਨਤੀ ਕਰਦਾ ਕਿ ਆਪੋ ਆਪਣੀ ਮੰਡੀ ਦੇ ਗੇਟ ਦੇ ਉੱਤੇ ਇਕੱਠੇ ਹੋ ਕੇ ਬਹਿ ਜਾਓ ਤੇ ਕੋਈ ਨਾ ਅੰਦਰ ਵੜੇ ਨਾ ਬਾਹਰ ਵੜੇ ਨਾ ਕੋਈ ਕੰਮ ਕਰਨਾ ਨਾ ਇੱਕ ਦਸ ਤੋਂ ਕੋਈ ਕਰਨ ਦੇ ਇਹਦੇ ਨਾਲ ਤਾਂ ਬੜੀ ਵੱਡੀ ਪਰੇਸ਼ਾਨੀ ਆ ਜਾਏਗੀ ਦੇਖੋ ਜੀ ਪਰੇਸ਼ਾਨੀ ਸਭ ਤੋਂ ਵੱਡੀ ਸਾਡੀ ਆਪਣੀ ਹੈ ਸਾਡੀ ਰੋਜ਼ੀ ਰੋਟੀ ਦੀ ਜੇ ਸਾਡੀ ਰੋਜ਼ੀ ਰੋਟੀ ਨਹੀਂ ਪੂਰੀ ਹੋ ਰਹੀ ਤੇ ਇਸ ਤੋਂ ਵੱਡੀ ਪਰੇਸ਼ਾਨੀ ਸਾਡੇ ਵਾਸਤੇ ਕੀ ਹੈ ਜਿਹੜੀ ਪਰੇਸ਼ਾਨੀ ਆਣੀ ਸਰਕਾਰ ਨੂੰ ਸਰਕਾਰ ਵੇਖੇ ਹਾਂ ਮਜੀਮਾਲ ਨਾਲ ਲੈ ਕੇ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇੱਕ ਦਸ ਤੋਂ ਆਪਣਾ ਮਾਲ ਉਹ ਨਾਲ ਲੈ ਕੇ ਆਣ ਔਰ ਜਿਹੜਾ ਸਾਡੀ ਹੜਤਾਲ ਹੈ ਸਾਡੀ ਹੜਤਾਲ ਦੇ ਵਿੱਚ ਸਾਡੇ ਨਾਲ ਸਹਿਯੋਗ ਕਰਨ ਜੇ ਮਜ਼ਦੂਰ ਕਿਸਾਨ ਦੇ ਨਾਲ ਕਿਉਂਕਿ ਅਸੀਂ ਸਾਰੇ ਆਪਸ ਵਿੱਚ ਨੌ ਮਾਸ ਦਾ ਰਿਸ਼ਤਾ ਹੈ ਤੇ ਅਸੀਂ ਜੇ ਮਜ਼ਦੂਰ ਕਿਸਾਨ ਦਾ ਸਹਿਯੋਗ ਕਰੀਏ ਤਾਂ ਦਿੱਲੀ ਤੱਕ ਜਾ ਸਕਦੇ ਆ ਤੇ ਕਿਸਾਨਾਂ ਨੂੰ ਵੀ ਚਾਹੀਦਾ ਵੀ ਸਾਡਾ ਸਹਿਯੋਗ ਕਰੇ